ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਲੈ ਕੇ ਪਹੁੰਚਿਆ ਨਵਾਂ ਬਲੌਗ, ਪਿੰਡ ਟੂ ਮਨਾਲੀ। ਲਓ ਜੀ, ਅਸੀਂ ਆਪਣਾ ਸਫ਼ਰ ਸਟਾਰਟ ਕਰਤਾ। ਤੁਸੀਂ ਦੇਖ ਸਕਦੇ ਹੋ, ਰਾਹ 'ਚ ਸਾਨੂੰ ਖਾਲਸੇ ਦੀਆਂ ਫੌਜਾਂ ਵੀ ਮਿਲੀਆਂ। ਉਦੋਂ ਬਾਅਦ ਪੁਲਾਂ, ਨਵੇਂ ਨਵੇਂ ਪੁਲਾਂ ਵਿੱਚ ਦੀ ਹੁੰਦੇ ਹੋਏ ਹਮੇਸ਼ਾ ਇੱਧਰ ਫੇਰ ਆ ਗਏ ਹਾਂ ਅਸੀਂ ਭੂਰੇ ਦੇ ਢਾਬੇ ਤੇ। ਪੇਟ ਪੂਜਾ ਕੀਤੀ ਅਸੀਂ ਭੂਰੇ ਦੇ ਢਾਬੇ ਤੇ, ਫਿਰ ਚਾਲੇ ਪਾਤੇ। ਉਦੋਂ ਬਾਅਦ ਸਾਨੂੰ ਪਹਾੜ ਦਿਖਣ ਲੱਗ ਗਏ। ਦੇਖੋ ਤੁਸੀਂ, ਚਿੱਟੇ ਚਿੱਟੇ ਪਹਾੜ ਦੇਖ ਰਹੇ ਆ। ਲਓ ਵੀ, ਸੁਰੰਗਾਂ ਵਿੱਚ ਦੀ ਹੁੰਦੇ ਹੋਏ ਪਹੁੰਚ ਚੁੱਕੇ ਹਾਂ KFC। ਫੇਰ ਸਾਨੂੰ ਭੁੱਖ ਲੱਗੀ ਸੀ, ਅਸੀਂ KFC ਰੁਕ ਗਏ ਤੇ ਉਦੋਂ ਬਾਅਦ ਹਲਕਾ ਹਲਕਾ ਅਸੀਂ ਪੇਟ ਪੂਜਾ ਕਰਕੇ ਤੇ ਫਿਰ ਅਸੀਂ ਅੱਗੇ ਨੂੰ ਚਾਲੇ ਪਾਤੇ। ਉਦੋਂ ਬਾਅਦ ਤੁਰਦੇ ਸਾਰ ਸਾਨੂੰ ਪਹਾੜ ਸਟਾਰਟ ਹੋ ਗਏ ਤੇ ਇੱਥੋਂ ਮੈਨੂੰ ਲੱਗਦਾ ਸਾਨੂੰ ਮਨਾਲੀ ਸਾਰਾ 50 ਕੁ ਕਿਲੋਮੀਟਰ ਰਹਿ ਗਿਆ ਸੀ। ਹੁਣ ਤਾਂ ਮਨਾਲੀ ਨੂੰ ਸੜਕਾਂ ਬਹੁਤ ਸੋਹਣੀਆਂ ਬਣੀਆਂ ਹੋਈਆਂ। ਜਿਹੜਾ ਪਹਿਲਾਂ ਸਾਨੂੰ 8 ਘੰਟਿਆਂ, 9 ਘੰਟੇ ਸਫ਼ਰ ਹੁੰਦਾ ਸੀ, ਹੁਣ ਤਾਂ ਸਾਰਾ 4.5, 5 ਘੰਟਿਆਂ ਦੇ ਵਿੱਚ ਸਫ਼ਰ ਉਹ ਖਤਮ। ਲਓ ਵੀ, ਪਹੁੰਚ ਚੁੱਕੇ ਹਾਂ ਅਸੀਂ ਓਲਡ ਮਨਾਲੀ। ਇਹ ਜਗ੍ਹਾ ਬਹੁਤ ਸੋਹਣੀ ਆ, 2-2.5 ਕਿਲੋਮੀਟਰ ਦਾ ਟਰੈਕ ਆ। ਚਲੋ ਵੀ, ਹੌਲੀ ਹੌਲੀ ਹੁੰਦੇ ਹੋਏ ਸਾਨੂੰ ਟੁੱਟੇ ਰਾਹਾਂ ਦੇ ਵਿੱਚ ਦੀ ਹੁੰਦੇ ਹੋਏ ਅਸੀਂ ਆਪਣਾ ਪਹੁੰਚੇ ਦਾ ਲਾਸਟ ਕੈਫੇ। ਸਾਨੂੰ ਰਾਹ 'ਚ ਬੋਰਡ ਲੱਗੇ ਹੋਏ ਦਿਖੇ, ਜਿੱਥੇ ਸਾਡੀ ਫਸਟ ਸਟੇ ਆ। ਇਹ ਬਹੁਤ ਵਧੀਆ ਕੈਫੇ ਸੀਗਾ, ਜਾਣੀ ਕਿ ਇੱਥੇ ਸਾਨੂੰ ਕੈਂਪ ਵਗੈਰਾ ਪ੍ਰੋਵਾਈਡ ਕੀਤੇ ਗਏ ਤੇ ਵਾਹਵਾ ਉੱਥੇ ਜਾਣੀ ਕਿ ਓਲਡ ਮਨਾਲੀ ਦੇ ਵਿੱਚ ਦੀ, ਪਿੰਡਾਂ ਵਿੱਚ ਦੀ ਹੁੰਦੇ ਹੋਏ ਟਰੈਕਿੰਗ ਦਾ ਵਾਹਵਾ ਲੰਮਾ ਰਸਤਾ ਸੀਗਾ। ਤੇ ਤੁਸੀਂ ਦੇਖ ਸਕਦੇ ਇੱਥੇ ਸਾਨੂੰ ਬਹੁਤ ਹੀ ਬਰਫ਼ ਵਾਲੇ ਪਹਾੜ ਦਿਖ ਰਹੇ ਸੀਗੇ। ਠੰਡ ਵੀ ਬਹੁਤ ਜ਼ਿਆਦਾ ਹੋ ਗਈ ਸੀਗੀ ਜਿਵੇਂ ਜਿਵੇਂ ਅਸੀਂ ਦਾ ਲਾਸਟ ਕੈਫੇ ਕੰਨੀ ਜਾ ਰਹੇ ਸੀਗੇ। ਇੱਕ ਪਗਡੰਡੀ ਦੇ ਵਿੱਚ ਦੀ ਹੁੰਦੇ ਹੁੰਦੇ ਸਾਨੂੰ ਫਿਰ ਸਾਹਮਣੇ ਤੁਸੀਂ ਦੇਖ ਸਕਦੇ ਹੋ, ਜਿੱਥੇ ਸਾਡਾ ਡੈਸਟੀਨੇਸ਼ਨ ਆ, ਉਹ ਤੁਹਾਨੂੰ ਦਿਖ ਰਹੀ ਆ, ਉਹ ਕੈਂਪ ਬਣੇ ਹੋਏ ਆ ਤੇ ਬੜਾ ਹੀ ਵਧੀਆ ਨਜ਼ਾਰਾ ਸੀਗਾ। ਤੇ ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਆਪਣੇ ਡੈਸਟੀਨੇਸ਼ਨ ਤੇ, ਤੇ ਬੜਾ ਹੀ ਸੋਹਣਾ ਖੂਬਸੂਰਤ ਨਜ਼ਾਰਾ ਸੀਗਾ। ਤੁਸੀਂ ਬੋਰਡ ਲੱਗਾ ਦੇਖ ਸਕਦੇ ਹੋ, ਦਾ ਲਾਸਟ ਸਟਾਪ ਕੈਫੇ। ਤੇ ਇੱਥੇ ਬਹੁਤ ਹੀ ਵਧੀਆ ਸਾਰਾ ਕੁਛ ਸੀਗਾ, ਜਾਣੀ ਕਿ ਨਾਲ ਨਾਲ ਨਦੀ ਵਗ ਰਹੀ ਸੀਗੀ। ਲਓ, ਤੁਹਾਨੂੰ ਨਦੀ ਵੀ ਦੇ ਦਰਸ਼ਨ ਕਰਾ ਦਈਏ। ਆ ਕੈਫੇਟੇਰੀਆ ਏਰੀਆ ਸੀਗਾ, ਦੇਖੋ ਉਧਰ। ਨਦੀ ਦਾ ਪਾਣੀ ਬਹੁਤ ਸਾਫ਼ ਸੀਗਾ ਤੇ ਠੰਡਾ ਵੀ ਬਹੁਤ ਸੀਗਾ ਤੇ ਬੜਾ ਜਾਣੀ ਕਿ ਜੰਗਲਾਂ 'ਚ ਮੰਗਣ ਵਾਲੀ ਗੱਲ ਹੋਈ ਪਈ ਸੀਗੀ। ਬੜਾ ਸ਼ਾਂਤੀ ਸੀਗੀ ਇੱਥੇ। ਆਪਾਂ ਕਹਿ ਸਕਦੇ ਹਾਂ, what a place, feel like wow. ਤੇ ਬਹੁਤ ਹੀ ਵਧੀਆ ਤੇ ਮਨ ਨੂੰ ਸ਼ਾਂਤੀ ਦੇਣ ਵਾਲੀ ਜਗ੍ਹਾ ਸੀਗੀ। ਤੇ ਉਦੋਂ ਬਾਅਦ ਅਸੀਂ ਰਾਤ ਨੂੰ ਥੋੜ੍ਹਾ ਬਹੁਤਾ ਚਹਿਲ ਪਹਿਲ ਕੀਤੀ ਤੇ ਕੈਫੇਟੇਰੀਆ ਏਰੀਆ ਤੇ ਬਹਿ ਕੇ ਅਸੀਂ ਉੱਥੇ ਕਵਾਲੀਆਂ ਕਵੂਲੀਆਂ ਸੁਣੀਆਂ, ਜਿਹੜੀਆਂ ਲਾਈਵ ਚੱਲ ਰਹੀਆਂ ਸੀ ਉੱਥੇ। ਤੇ ਫਿਰ ਅਸੀਂ ਡਿਨਰ ਕੀਤਾ ਤੇ ਉਦੋਂ ਬਾਅਦ ਅਸੀਂ ਆਪਣੇ ਰੂਮ ਵੱਲ ਆ ਗਏ। ਤੇ ਸਵੇਰੇ ਜਦੋਂ ਉੱਠੇ, ਬੜਾ ਸੋਹਣਾ ਦ੍ਰਿਸ਼ ਸੀਗਾ ਜਦੋਂ ਅਸੀਂ ਆਪਣੇ ਇੱਥੇ ਦੀ ਕੈਂਪ ਦੇਖ ਰਹੇ ਹਾਂ ਸਾਡਾ, ਤੇ ਅਸੀਂ ਇਹਦੇ ਵਿੱਚ ਰਾਤ ਬਤੀਤ ਕੀਤੀ। ਬਹੁਤ ਹੀ ਸੋਹਣੀ ਜਗ੍ਹਾ ਸੀਗੀ। ਲਓ ਵੀ, ਅਤੇ ਉਹ ਤੋਂ ਬਾਅਦ ਅਸੀਂ ਅਗਲੇ ਦਿਨ ਲਈ ਆਪਣਾ ਸਫ਼ਰ ਸ਼ੁਰੂ ਕੀਤਾ। ਆਹ ਦਰਵੇਸ਼ ਸਾਡਾ ਕੱਲ੍ਹ ਤੋਂ ਨਾਲ ਹੀ ਇੰਤਜ਼ਾਰ ਕਰ ਰਿਹਾ ਸੀਗਾ। ਅਤੇ ਉਹ ਤੋਂ ਬਾਅਦ ਅਸੀਂ ਭੇਡਾਂ ਵਿੱਚ ਦੀ ਹੁੰਦੇ ਹੋਏ ਥੋੜ੍ਹੀ ਭੇਡ ਖਾਣੀ ਕਰਕੇ ਅਗਾਂਹ ਤੁਰੇ। ਅਤੇ ਉਹ ਜਿਹੜੇ ਤੁਸੀਂ ਬਰਫ਼ ਦੇਖ ਰਹੇ ਹੋ, ਅਸੀਂ ਉਹ ਹੁਣ ਬਰਫ਼ਾਂ ਦੇ ਵਿੱਚ ਜਾਣਾ ਵਾ, ਥੋੜ੍ਹਾ ਆਨੰਦ ਲਵਾਂਗੇ। ਅਤੇ ਅਸੀਂ ਚਾਲੇ ਪਾਤੇ ਬਰਫ਼ਾਂ ਨੂੰ। ਅਤੇ ਰਾਹ 'ਚ ਫਿਰ ਸਵੇਰ ਨੂੰ ਸਾਰੇ ਕਹਿੰਦੇ ਸੀਗੇ ਵੀ ਭੁੱਖ ਲੱਗੀ ਹੋਈ ਆ। ਅਸੀਂ ਬ੍ਰੇਕਫਾਸਟ ਕੀਤਾ, ਕੈਫੇ 'ਤੇ ਰੁਕੇ ਅਤੇ ਇੱਥੇ ਥੋੜ੍ਹੀ ਪੇਟ ਪੂਜਾ ਕਰਕੇ ਅਸੀਂ ਫਿਰ ਅਗਾਂਹ ਨੂੰ ਚਾਲੇ ਪਾਤੇ। ਬਰਫ਼ਾਂ ਦੇ ਪਹਾੜ ਤੁਸੀਂ ਦੇਖ ਸਕਦੇ ਹੋ, ਜਿਵੇਂ ਜਿਵੇਂ ਅਸੀਂ ਬਰਫ਼ਾਂ ਦੇ ਵਿੱਚ ਹੁੰਦੇ ਹੋਏ ਅਤੇ ਬੜਾ ਹੀ ਮਨ ਨੂੰ ਸ਼ਾਂਤੀ ਮਿਲ ਰਹੀ ਸੀਗੀ। ਲਓ ਵੀ ਪਹੁੰਚ ਚੁੱਕੇ ਹਾਂ ਅਸੀਂ ਜਿੱਥੇ ਪੈਂਦੀ ਹੈ ਸਨੋ ਵੇ। ਅਤੇ ਸਭ ਤੋਂ ਪਹਿਲਾਂ ਅਸੀਂ ਜਾ ਕੇ ਟਿਕਟ ਲਈ, ਟਿਕਟ ਲੈ ਕੇ ਅਸੀਂ ਉਹ ਤੋਂ ਬਾਅਦ ਰੋਪਵੇ ਵੱਲ ਚਲੇ ਗਏ ਅਤੇ 750 ਦੀ ਟਿਕਟ ਸੀਗੀ। ਉਹ ਤੋਂ ਬਾਅਦ ਅਸੀਂ ਚੜ੍ਹ ਗਏ ਹਾਂ ਟਿੰਬਲ ਟ੍ਰੇਨ 'ਤੇ। ਟਿੰਬਲ ਟ੍ਰੇਨ ਸਾਨੂੰ ਤਾਂਹ ਨੂੰ ਲੈ ਕੇ ਗਈ। ਜਿਉਂ ਜਿਉਂ ਅਸੀਂ ਤਾਂਹ ਨੂੰ ਜਾਈ ਜਾਈਏ, ਹਰਿਆਲੀ ਖਤਮ ਹੁੰਦੀ ਜਾਵੇ ਅਤੇ ਚਿੱਟੇ ਚਿੱਟੇ ਪਹਾੜ ਸ਼ੁਰੂ ਹੁੰਦੇ ਸੀਗੇ। ਲਓ ਵੀ ਅਸੀਂ ਪਹੁੰਚ ਗਏ ਹਾਂ ਪੂਰੀ ਬਰਫ਼ ਦੇ ਵਿੱਚ। ਬੜਾ ਸੋਹਣਾ ਦ੍ਰਿਸ਼ ਸੀਗਾ ਇੱਥੋਂ ਦੇਖਣ ਨੂੰ ਮਿਲਦਾ, ਚਾਰੇ ਪਾਸੇ ਬਰਫ਼ ਹੀ ਬਰਫ਼ ਸੀਗੀ। ਅਤੇ ਉਹ ਤੋਂ ਬਾਅਦ ਥੋੜ੍ਹਾ ਬਹੁਤਾ ਫਿਰ ਅਸੀਂ ਬਰਫ਼ ਦੇ ਨਾਲ ਖੇਡ ਖੜਾਈਆ ਕੀਤਾ। ਅਤੇ ਦੇਖੋ ਤੁਸੀਂ ਦੇਖ ਸਕਦੇ ਹੋ। ਅਤੇ ਅਸੀਂ ਇੱਥੇ ਪਹੁੰਚ ਚੁੱਕੇ ਹਾਂ 3200 ਮੀਟਰ ਨੋਰਮਲ ਧਰਤੀ ਤੋਂ ਤਾਂ। ਅਸੀਂ ਉੱਥੇ ਕੈਫੇ ਦੇ ਵਿੱਚ ਫੇਰ ਅਸੀਂ ਪੇਟ ਪੂਜਾ ਕੀਤੀ ਕਿਉਂਕਿ ਸਾਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਸੀਗੀ। ਅਤੇ ਉਹ ਤੋਂ ਬਾਅਦ ਥੋੜ੍ਹੀ ਜਿਹੀ ਟਰੈਕਿੰਗ ਕਰਕੇ ਅਸੀਂ ਪਹੁੰਚ ਚੁੱਕੇ ਸੀਗੇ ਪੈਰਾਗਲਾਈਡਿੰਗ ਕਰਨ। ਅਤੇ ਉਹ ਤੋਂ ਬਾਅਦ ਅਸੀਂ ਪੈਰਾਗਲਾਈਡਿੰਗ ਕਰਕੇ ਆਹ ਦੇਖੋ, ਲਓ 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 ਲਓ, ਡਿੱਗ ਪਈ ਸੀ, ਡਿੱਗ ਪਈ ਸੀ, ਲਓ ਵੀ ਉਹ ਉੱਡ ਗਈ ਗੁੱਡੀ। ਅਤੇ ਉਹ ਤੋਂ ਬਾਅਦ ਮੇਰੀ ਵਾਰੀ ਆ ਗਈ। ਥੋੜ੍ਹਾ ਥੋੜ੍ਹਾ ਡਰ ਤਾਂ ਲੱਗਦਾ ਸੀ, ਪਰ ਠੰਡ ਨਾਲ ਮੇਰੇ ਬੁੱਲ ਨੀਲੇ ਹੋ ਗਏ ਸੀਗੇ ਕਿਉਂਕਿ ਮੈਂ ਜੈਕਟ ਥੱਲੇ ਭੁੱਲ ਗਿਆ ਸੀ ਗੱਡੀ ਦੇ ਵਿੱਚ ਅਤੇ ਉੱਪਰ ਬਹੁਤ ਜ਼ਿਆਦਾ ਠੰਡ ਸੀ। ਉਹ ਤੋਂ ਬਾਅਦ ਮੈਂ ਤਿਆਰ ਹੋਇਆ, ਲਓ ਜੀ ਬੈਸਟ ਆਫ ਲੱਕ। ਲਓ ਵੀ ਉਡਾਨਾਂ ਭਰਤੀਆਂ ਸਿੰਘਾਂ ਨੇ ਅਤੇ ਆ ਗਏ ਥੱਲੇ ਅਸੀਂ। ਉਦੋਂ ਫੇਰ ਭੁੱਖ ਲੱਗੀ ਅਤੇ ਅਸੀਂ ਪੇਟ ਪੂਜਾ ਕੀਤੀ ਅਤੇ ਮੈਗੀ ਖਾ ਕੇ ਅਤੇ ਰਾਤ ਨੂੰ ਪਹੁੰਚ ਚੁੱਕੇ ਹਾਂ ਅਸੀਂ ਮਾਲ ਰੋਡ 'ਤੇ। ਮਾਲ ਰੋਡ 'ਤੇ ਬਹੁਤ ਜ਼ਿਆਦਾ ਇਕੱਠ ਸੀਗਾ। ਜਿੰਨਾ ਅਸੀਂ ਪੀਸਫੁਲ ਏਰੀਏ ਦੇ ਵਿੱਚ ਰਹਿ ਕੇ ਆਏ ਸੀ, ਇੱਥੇ ਆ ਕੇ ਸਾਨੂੰ ਬਹੁਤ ਜ਼ਿਆਦਾ ਕਰਾਊਡ ਲੱਗ ਰਿਹਾ ਸੀਗਾ। ਉਹ ਤੋਂ ਬਾਅਦ ਅਸੀਂ ਪਹੁੰਚ ਚੁੱਕੇ ਹਾਂ ਰੂਮ ਦੇ ਵਿੱਚ। ਸਾਰੇ ਦਿਨ ਦੀ ਥਕਾਵਟ ਤੋਂ ਬਾਅਦ ਜਦੋਂ ਮੈਂ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਅਤੇ ਮੈਨੂੰ ਬੈੱਡ ਦੇਖ ਕੇ ਨੀਂਦ ਐਉਂ ਆਵਾਜ਼ਾਂ ਮਾਰਨ ਲੱਗੀ ਮੇਰੇ ਵੀਰੋ। ਫਿਰ ਅਸੀਂ ਅਗਲੇ ਦਿਨ ਚਾਲੇ ਪਾਤੇ ਟੈਂਪਲ ਵੱਲ। ਅਤੇ ਇੱਥੇ ਵੀ ਬਹੁਤ ਪੀਸਫੁਲ ਜਗ੍ਹਾ ਸੀਗੀ। ਇਹ ਟੈਂਪਲ ਬੜਾ ਫੇਮਸ ਟੈਂਪਲ ਇੱਥੋਂ ਦਾ ਹੈ, ਓਲਡ ਮਨਾਲੀ ਦਾ। ਅਤੇ ਇੱਥੇ ਵੱਡੇ ਵੱਡੇ ਦਰੱਖਤ, ਹੁਣ ਮੈਨੂੰ ਦਰੱਖਤਾਂ ਦਾ ਨਾਂ ਤਾਂ ਪਤਾ ਨਹੀਂ ਕੀ ਕਹਿੰਦੇ ਇਹਨਾਂ ਨੂੰ, ਪਰ ਬਹੁਤ ਹੀ ਸ਼ਾਂਤਮਈ ਜਗ੍ਹਾ ਸੀਗੀ। ਥੋੜ੍ਹੀ ਥੋੜ੍ਹੀ ਅਸੀਂ ਟਰੈਕਿੰਗ ਕੀਤੀ ਉੱਥੇ ਜਾ ਕੇ ਜੰਗਲਾਂ ਦੇ ਵਿੱਚ ਥੋੜ੍ਹਾ ਥੋੜ੍ਹਾ।
ਲੁਤਫ ਉਠਾਇਆ ਨੇਚਰ ਦਾ। ਮੁੜ ਤੇ ਟੈਂਪਲ ਦੇ ਵਿੱਚ ਮੱਥਾ ਟੇਕਿਆ ਅਤੇ ਵਾਪਸੀ ਨੂੰ ਫਿਰ ਅਸੀਂ ਪਿੰਡ ਨੂੰ ਚਾਲੇ ਪਾਤੇ ਅਤੇ ਬਾਏ ਬਾਏ ਕਰਦੇ ਹੋਏ ਮਨਾਲੀ ਨੂੰ ਅਸੀਂ ਹੁੰਦੇ ਹੋਏ ਅਤੇ ਟਨਲ ਦੇ ਵਿੱਚ ਦੀ। ਅਤੇ ਮੁੜਦੇ ਇੱਕ ਗੱਲ ਹੋਰ ਹੋਈ ਅਤੇ ਉੱਥੇ ਮੇਰੇ ਨਾਲ ਦੇ ਫਰੈਂਡ ਕਹਿੰਦੇ ਵੀ ਟਨਲਾਂ, ਮੈਂ ਕਹੀ ਜਾਵਾਂ ਮੁੱਕ ਗਈਆਂ, ਕਹਿੰਦੇ ਨਹੀਂ ਹਜੇ ਪੰਜ ਹੋਰ ਪਈਆਂ, ਪਰ ਮੈਂ ਕਿਹਾ ਮੁੱਕ ਗਈਆਂ। ਫਿਰ ਸਾਡੀ ਸ਼ਰਤ ਲੱਗੀ ਉੱਥੇ, ਜੋ ਕਿ ਸ਼ਰਤ ਮੈਂ ਹਾਰ ਗਿਆ। ਫਿਰ ਲਾਸਟ ਸਟਾਪ ਫਿਰ ਸਾਡਾ ਉਹੀ ਵਨ ਓਨਲੀ ਭੂਰਾ ਢਾਬਾ। ਚੰਗਾ ਜੀ, ਸਤਿ ਸ਼੍ਰੀ ਅਕਾਲ।